ਸੋ ਹਾਂਜੀ ਬਈ, ਅੱਜ ਹੈਗਾ ਜੀ ਦਿਨ ਐਤਵਾਰ ਤੇ ਐਤਵਾਰ ਨੂੰ ਸੂਰੇਵਾਲਾ ਬੱਕਰੀਆਂ ਦੀ ਮੰਡੀ ਲੱਗਦੀ ਆ ਤੇ ਬਹੁਤ ਜ਼ਿਆਦਾ ਜਾਨਵਰ ਆਉਂਦੇ ਆ ਮੰਡੀ ਤੇ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿਹੜੇ ਕਿਹੜੇ ਜਾਨਵਰ ਆਏ ਆ ਮੰਡੀ ਤੇ। ਸੋ ਹਾਂਜੀ, ਆਪਾਂ ਪਹੁੰਚ ਗਏ ਹਾਂ ਸੂਰੇਵਾਲਾ ਬੱਕਰਾ ਮੰਡੀ ਤੇ ਤੇ ਸਭ ਤੋਂ ਪਹਿਲਾਂ ਆਪਾਂ ਦੇਖਿਆ ਜੀ ਸੀਲ ਮੁਰਗੇ ਤੇ ਮੁਰਗੀਆਂ। ਵਧੀਆ ਨਸਲ ਦੀ ਮੁਰਗੀ ਹੈ, ਸੀਲ ਨਸਲ ਹੈ ਤੇ ਮੁਰਗੇ ਵੀ ਵਧੀਆ, ਆਂਡਿਆਂ ਵਾਲੀਆਂ ਮੁਰਗੀਆਂ। ਤੇ ਇੱਧਰ ਬਈ ਪਮੇਰੀਅਨ ਡੌਗ ਦੇ ਬੱਚੇ ਸੇਲ ਆ, ਮਹੀਨੇ ਮਹੀਨੇ ਡੇਢ ਡੇਢ ਮਹੀਨਿਆਂ ਦੇ ਬੱਚੇ ਆ ਇਹ ਤਿੰਨੋਂ ਬੱਚੇ ਸੇਲ ਵਾਸਤੇ, ਬਹੁਤ ਵਧੀਆ ਬੱਚੇ ਆ। ਤੇ ਇੱਧਰ ਇੱਕ ਸੀਲ ਨਸਲ ਦੇ ਮੁਰਗੇ ਆ, ਪੱਠੇ ਆ, ਛੋਟੇ ਬੱਚੇ ਆ, ਇਹ ਵੀ ਸੇਲ ਵਾਸਤੇ ਆ, ਵਧੀਆ ਨਸਲ ਦੇ ਬੱਚੇ ਆ। ਤੇ ਇੱਧਰ ਇੱਕ ਬਾਈ ਬੱਤਕਾਂ ਲੈ ਕੇ ਆਇਆ, ਵਾਈਟ ਕਲਰ 'ਚ ਆ, ਇੱਕ ਬਲੈਕ ਕਲਰ ਦੇ ਵਿੱਚ। ਤੇ ਜੇਕਰ ਕਿਸੇ ਨੇ ਫੈਂਸੀ ਮੁਰਗੇ ਮੁਰਗੀਆਂ ਖਰੀਦਣੇ ਹੁੰਦੇ, ਉਹ ਵੀ ਮੰਡੀ ਤੇ ਪਹੁੰਚ ਸਕਦਾ। ਤੁਸੀਂ ਵੇਖ ਸਕਦੇ ਵੀਡੀਓ 'ਚ ਫੈਂਸੀ ਮੁਰਗੇ ਤੇ ਹੋਰ ਕਈ ਤਰ੍ਹਾਂ ਦੇ ਜਾਨਵਰ ਜਿਹੜੇ ਮੰਡੀ ਤੇ ਆਉਂਦੇ ਆ ਤੇ ਤੁਸੀਂ ਖਰੀਦ ਸਕਦੇ ਹੋ ਜੇਕਰ ਖਰੀਦਣੇ ਆ ਤਾਂ। ਸੋ ਹਾਂਜੀ ਬਈ, ਇੱਧਰ ਇੱਕ ਹੋਰ ਪਮੇਰੀਅਨ ਡੌਗ ਸੇਲ ਵਾਸਤੇ ਆਏ ਆ। ਇਹ ਵੀ ਦੋ ਕੁ ਮਹੀਨਿਆਂ ਦੇ ਬੱਚੇ ਆ, ਵਧੀਆ ਬੱਚੇ ਆ, ਜੇਕਰ ਕਿਸੇ ਨੇ ਲੈਣੇ ਹੁੰਦੇ ਤੁਸੀਂ ਖਰੀਦ ਸਕਦੇ ਹੋ। ਤੇ ਇੱਧਰ ਬਰਬਰੀ ਬੱਕਰੀਆਂ ਤੇ ਪੱਠਾਂ, ਇਹ ਵਧੀਆ ਕੁਆਲਿਟੀ ਦੇ ਵਿੱਚ ਆ ਵੀ, ਛੋਟੀਆਂ ਪੱਠਾਂ ਵੀ ਆ। ਤੇ ਇੱਧਰ ਇੱਕ ਬੀਟਲ ਬੱਕਰੀਆਂ ਆ ਗਈਆਂ, ਇਹ ਵੀ ਵਧੀਆ ਕੁਆਲਿਟੀ ਦੀਆਂ, ਕਾਲੇ ਰੰਗ ਦੇ ਵਿੱਚ ਆ। ਤੇ ਸਾਰੀਆਂ ਬੱਕਰੀਆਂ ਵਧੀਆ ਕੁਆਲਿਟੀ ਚ ਆਉਂਦੀਆਂ, ਲੰਮੇ ਕੰਨਾਂ ਵਾਲੀਆਂ, ਚਿੱਟੀਆਂ ਅੱਖਾਂ 'ਚ ਬੱਕਰੀਆਂ ਸਾਰੀਆਂ ਤੁਸੀਂ ਦੇਖ ਸਕਦੇ ਹੋ ਬਈ। ਤੇ ਹਾਈਟ ਵੀ ਫੁੱਲ ਹੀ ਹੈ ਸਾਰੀਆਂ ਦੀ। ਤੇ ਇੱਧਰ ਵੀ ਬਾਈ ਕੋਲੇ ਕਾਫੀ ਨਗ ਸੇਲ ਵਾਸਤੇ ਆ ਤੇ ਸਾਰੇ ਰੰਗਾਂ ਦੇ ਵਿੱਚ ਹੀ ਨਗ ਆ ਬਾਈ ਕੋਲੇ, ਕੋਈ ਵੀ ਖਰੀਦਣਾ ਹੋਵੇ ਤਾਂ ਖਰੀਦ ਸਕਦੇ ਹੋ ਬਈ। ਤੇ ਇੱਧਰ ਬਈ ਟੌਪ ਕੁਆਲਿਟੀ ਦਾ ਬਰਬਰੀ ਬੱਕਰਾ ਖੜੇ ਕੰਨਾਂ ਦੇ ਵਿੱਚ ਆ, ਵਾਈਟ ਕਲਰ ਆ, ਤੁਸੀਂ ਦੇਖ ਸਕਦੇ ਹੋ। ਵਧੀਆ ਬਰੀਡਰ ਆਇਆ ਸੇਲ ਵਾਸਤੇ ਤੇ ਬੱਕਰੀਆਂ ਵੀ ਬਰਬਰੀ ਤੇ ਆ ਵੀ ਇੱਕ ਬਰਬਰੀ ਬੱਕਰਾ ਬਈ। ਤੇ ਇਧਰੋਂ ਤੁਸੀਂ ਮੰਡੀ ਦੇਖ ਸਕਦੇ ਵੀ ਬਹੁਤ ਵਧੀਆ ਮੰਡੀ ਹੈ, ਬਹੁਤ ਜ਼ਿਆਦਾ ਭਰਦੀ ਹੈ ਮੰਡੀ ਤੇ ਸਾਰੇ ਤਰ੍ਹਾਂ ਦੀਆਂ ਬੱਕਰੀਆਂ ਮੰਡੀ ਦੇ ਵਿੱਚ ਮਿਲਣਗੀਆਂ ਤੁਹਾਨੂੰ। ਦੇਸੀ ਬੱਕਰੀਆਂ, ਬੀਟਲ ਬੱਕਰੀਆਂ, ਸਾਰੀਆਂ ਬੱਕਰੀਆਂ ਬਹੁਤ ਜ਼ਿਆਦਾ ਨਗ ਆਉਂਦੇ ਆ ਸੇਲ ਵਾਸਤੇ ਤੇ ਸਾਰੇ ਤਰ੍ਹਾਂ ਦੇ ਜਾਨਵਰ। ਬਰਬਰੀ ਬਰੀਡਰ ਬਹੁਤ ਆਇਆ ਮੰਡੀ ਤੇ ਅੱਜ ਤੇ ਘਾਟੂ ਮਾਲ ਵੀ ਆਉਂਦਾ, ਸਾਰੇ ਤਰ੍ਹਾਂ ਦਾ ਜਿਹੜਾ ਮਾਲ ਆਉਂਦਾ ਮੰਡੀ ਦੇ ਵਿੱਚ। ਬੀਟਲ ਹੋ ਗਈਆਂ, ਇੱਧਰ ਮੁਰਗੇ ਲੈ ਕੇ ਆਏ ਬਾਈ, ਇਹ ਵੀ ਸੇਲ ਵਾਸਤੇ ਆ। ਬੀਟਲ ਬੱਕਰੀਆਂ, ਦੇਸੀ ਬੱਕਰੀਆਂ, ਕੋਈ ਵੀ ਬੱਕਰੀ ਲੈਣੀ ਹੈ ਮੰਡੀ ਤੇ ਪਹੁੰਚ ਕੇ ਖਰੀਦ ਸਕਦੇ ਹੋ। ਆ ਬਈ ਟੌਪ ਕੁਆਲਿਟੀ ਦਾ ਬਰਬਰੀ ਬਰੀਡਰ ਆਇਆ, ਫੁੱਲ ਵਾਈਟ ਕਲਰ ਆ, ਖੜੇ ਕੰਨਾਂ ਦੇ ਵਿੱਚ ਆ, ਪੂਰੀ ਟੌਪ ਕੁਆਲਿਟੀ ਦਾ ਬੱਕਰਾ ਸੇਲ ਵਾਸਤੇ ਆ। ਤੇ ਸਾਰੀਆਂ ਬਰਬਰੀ ਬੱਕਰੀਆਂ ਇੱਧਰ ਫੁੱਲ ਕੁਆਲਿਟੀ ਦੇ ਵਿੱਚ ਆ, ਕੰਨਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਲਾਲ ਗਲਦਾਰ ਰੰਗ, ਕਾਲਾ ਗਲਦਾਰ ਰੰਗ, ਸਾਰੇ ਰੰਗਾਂ ਦੀ ਬਰਬਰੀ ਆਈ ਆ। ਤੇ ਇੱਧਰ ਬਾਈ ਕੋਲੇ ਭੇਡਾਂ, ਇਹ ਵੀ ਸੇਲ ਵਾਸਤੇ ਲੈ ਕੇ ਆਏ ਆ। ਬੀਟਲ ਬੱਕਰੀਆਂ ਤੇ ਬੱਕਰੇ, ਬਰਬਰੀ ਬੱਕਰੇ, ਸਾਰੇ ਤਰ੍ਹਾਂ ਦੇ ਜਾਨਵਰ ਜਿਹੜੇ ਆ ਉਹ ਮੰਡੀ ਤੇ ਆਏ ਆ। ਬਰਬਰੀ ਬੱਕਰੀਆਂ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਕੁਆਲਿਟੀ 'ਚ ਖੜੇ ਕੰਨਾਂ ਵਾਲੀ ਬਰਬਰੀ ਪੱਠ ਤੇ ਬਰਬਰੀ ਬੱਕਰੀ ਆ, ਲਾਲ ਗੁਲਦਾਰ ਰੰਗ। ਤੇ ਇਧਰੋਂ ਤੁਸੀਂ ਦੇਖ ਸਕਦੇ ਹੋ ਮੰਡੀ ਬਹੁਤ ਜ਼ਿਆਦਾ ਮੰਡੀ ਭਰਦੀ ਹੈ, ਜੇਕਰ ਕਿਸੇ ਨੇ ਜਾਨਵਰ ਖਰੀਦਣੇ ਤਾਂ ਤੁਸੀਂ ਮੰਡੀ ਤੇ ਪਹੁੰਚ ਸਕਦੇ ਹੋ। ਬਾਕੀ ਇਹ ਸੀ ਅੱਜ ਦੀ ਵੀਡੀਓ, ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ।